ਨਮਸਕਾਰ, ਅੱਜ ਸਾਡੇ ਨਾਲ ਮਨੋਜ ਕੁਮਾਰ ਜੀ। ਅੱਜ ਕਰਾਂਗੇ ਨੋਟ ਤੇ ਵੋਟ ਦੀ ਗੱਲ, ਜੋ ਕਿ ਲੋਕੀ ਨੋਟ ਵੱਲ ਜਾ ਰਹੇ, ਵੋਟ ਵੱਲ ਨਹੀਂ ਜਾ ਰਹੇ। ਹਾਂਜੀ ਮਨੋਜ ਜੀ, ਤੁਸੀਂ ਕੀ ਕਹੋਗੇ ਨੋਟ ਤੇ ਵੋਟ ਬਾਰੇ?
ਅ, ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਤਾਂ ਭਾਟੀਆ ਜੀ, ਤੁਹਾਡਾ ਬਹੁਤ thanks ਕਿ ਤੁਸੀਂ ਇੱਕ ਵਾਰ ਫਿਰ ਮੈਨੂੰ ਆਪਣੇ ਵਿਚਾਰ ਦੇਣ ਦੇ ਲਈ ਬੀਐਸ ਮੀਡੀਆ ਦੇ ਮਾਧਿਅਮ ਰਾਹੀਂ ਆਏ ਹੋ। ਅ, ਜਿਹੜੀ ਗੱਲ ਦਾ ਅੱਜ ਵਿਸ਼ਾ ਤੁਸੀਂ ਮੇਰੇ ਅੱਗੇ ਰੱਖਿਆ, ਉਹ ਇਹੀ ਹੈ ਕਿ ਪਿੱਛੇ ਜੇ ਨਗਰ ਨਿਗਮ ਦੇ ਤੇ ਪਲੱਸ ਨਗਰ ਕੌਂਸਲਸ ਦੀਆਂ ਜਿਹੜੀਆਂ ਚੋਣਾਂ ਸੰਪੰਨ ਹੋਈਆਂ, ਉਹਦੇ ਵਿੱਚ ਵੋਟਰਾਂ ਦਾ ਕਿਸ ਤਰੀਕੇ ਦਾ ਯੋਗਦਾਨ ਰਿਹਾ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਉਹਨਾਂ ਵੋਟਰਾਂ ਦਾ ਬਹੁਤ thanks ਆ, ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਜਿਨ੍ਹਾਂ ਨੇ ਇਸ ਡੈਮੋਕ੍ਰੇਸੀ ਦੀ ਸਹੀ ਪਰਿਭਾਸ਼ਾ ਨੂੰ ਗਰਾਊਂਡ ਲੈਵਲ ਤੇ ਲੈ ਕੇ ਆਏ ਔਰ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਲਾਲਚ ਤੋਂ ਆਪਣੀ ਵੋਟ ਦਾ, ਆਪਣੇ ਮਤ ਦਾ ਇਸਤੇਮਾਲ ਕੀਤਾ। ਤੇ ਇਸ ਦੇ ਨਾਲ ਹੀ ਇੱਕ ਵੋਟਰਾਂ ਦਾ ਉਹ ਗਰੁੱਪ, ਮੈਂ ਹੈਰਾਨ ਆ ਵੀ ਅੱਜ ਇੱਕੀਵੀਂ ਸਦੀ ਹੋ ਚੁੱਕੀ ਹੈ, ਅੱਜ ਹਿੰਦੁਸਤਾਨ ਕਿਤੇ ਦਾ ਕਿਤੇ ਪਹੁੰਚ ਗਿਆ, ਅੱਜ ਅਸੀਂ ਚੰਨ ਤੋਂ ਵੀ ਉੱਪਰ ਗ੍ਰਹਿਾਂ ਦੀ ਗੱਲ ਕਰ ਰਹੇ ਹਾਂ। ਮੈਂ ਹੈਰਾਨੀ ਆ ਕਿ ਸਾਡੇ ਕੁਝ ਕੁ ਵੋਟਰਾਂ ਦੀ ਜਿਹੜੀ ਸੋਚ ਆ, ਅੱਜ ਵੀ ਨੋਟ ਤੇ ਸ਼ਰਾਬ ਦੀ ਬੋਤਲ ਤੇ ਆ ਕੇ ਟਿਕ ਗਈ ਹੈ। ਮੈਂ ਕਹਿੰਦਾ ਲੋਕਾਂ ਨੂੰ, ਮੈਂ ਖੁਦ ਅਹ, ਜਿਵੇਂ ਕਹਿੰਦੇ ਅਬਜ਼ਰਵ ਕੀਤਾ ਇਸ ਗੱਲ ਦਾ, ਦੇਖਿਆ, ਮਹਿਸੂਸ ਵੀ ਕੀਤਾ ਤੇ ਦੇਖਿਆ ਵੀ ਆ, ਲੋਕਾਂ ਦੀਆਂ ਗੱਲਾਂ ਨੂੰ ਵੀ ਮਹਿਸੂਸ ਕੀਤਾ ਕਿ ਕਿਸ ਤਰ੍ਹਾਂ ਵੋਟਰਾਂ ਨੇ ਸਿਰਫ ਸ਼ਰਾਬ ਦੀ ਇੱਕ ਬੋਤਲ ਦੇ ਉੱਤੇ ਜਾਂ ਇੱਕ ਕੁਝ ਚੰਦ ਨੋਟਾਂ ਦੇ ਉੱਤੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਵਾਕਈ ਲੀਡਰ ਇਸ ਪੱਖੋਂ ਸਹੀ ਨੇ। ਫਿਰ ਮੈਂ ਕਹੂੰਗਾ ਕਿ ਲੀਡਰ ਇੱਥੇ ਫੇਰ ਆ ਕੇ ਕੁਝ ਹੱਦ ਤੱਕ ਸਹੀ ਨੇ। ਜਿਹੜੇ ਲੀਡਰ ਕਿਸੇ ਦੀ ਵੋਟ ਨੂੰ ਮੁੱਲ ਲੈ ਕੇ ਆਪਣੇ ਹੱਕ ਦੇ ਵਿੱਚ ਲੈਂਦੇ ਨੇ, ਫਿਰ ਉਹ ਵੋਟਰ ਕਿਸ ਮੂੰਹ ਦੇ ਨਾਲ ਜਾਂ ਕਿਸ ਅਧਿਕਾਰ ਦੇ ਨਾਲ ਉਸ ਲੀਡਰ ਕੋਲ ਜਾਣਗੇ, ਉਸ ਆਗੂ ਕੋਲ ਜਾਣਗੇ, ਆਪਣੇ ਏਰੀਏ ਦੇ ਬਾਰੇ, ਕੰਮ ਦੇ ਬਾਰੇ, ਜਾਂ ਉਹਨੂੰ ਕਿਸ ਮੁੱਦੇ ਦੇ ਉੱਤੇ ਸਵਾਲ ਖੜਾ ਕਰਨਗੇ? ਬਈ ਬੜੀ ਅਜੀਬ ਜੀ ਗੱਲ ਹੋਈ ਹੈ ਔਰ ਇਹ ਗੱਲ ਐਤਕੀ ਪਹਿਲੀ ਵਾਰ ਨਹੀਂ ਹੋਈ। ਜਿੰਨੀ ਵਾਰ ਵੀ ਹੁਣ ਤੱਕ ਇਲੈਕਸ਼ਨ ਹੁੰਦੇ ਆਏ ਨੇ, ਜਿੰਨੀ ਵਾਰ ਵੀ ਇਹ ਗੱਲਾਂ ਹਮੇਸ਼ਾ ਚਰਚਾ ਦਾ ਵਿਸ਼ਾ ਬਣਦੀਆਂ ਆਈਆਂ ਨੇ। ਹਾਲਾਂਕਿ ਲੋਕਲ ਲੈਵਲ ਦੇ ਇਲੈਕਸ਼ਨ ਸੀਗੇ, ਕੌਂਸਲਰ ਲੈਵਲ ਦੇ ਇਲੈਕਸ਼ਨ ਸੀਗੇ, ਬੰਦੇ ਨੂੰ ਦੇਖ ਕੇ ਵੋਟ ਪੈਣੀ ਚਾਹੀਦੀ ਆ, ਬੰਦੇ ਦੀ ਜੋ ਵਰਕ ਹਾਰਡ ਆ ਉਹਨੂੰ ਦੇਖ ਕੇ ਵੋਟ ਪੈਣੀ ਚਾਹੀਦੀ ਆ, ਪਰ ਲੋਕਾਂ ਨੇ ਵੋਟ ਦੇ ਨਾਲ ਨਾਲ ਜਿਹੜਾ ਨੋਟ ਦਾ ਇਸਤੇਮਾਲ ਲਿਆ, ਪਲੱਸ ਜਿਹੜਾ ਸ਼ਰਾਬ ਦਾ ਇਸਤੇਮਾਲ ਲਿਆ, ਬੜਾ ਚਿੰਤਾ ਦਾ ਵਿਸ਼ਾ ਹੈ।
ਪਹਿਲੇ ਸਮੇਂ ਦੇ ਵਿੱਚ ਵੋਟਾਂ ਪੈਂਦੀਆਂ ਸੀਗੀਆਂ, ਵੋਟਰ ਆਪਣਾ ਕੈਂਡੀਡੇਟ ਚੁਣਦਾ ਸੀਗਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੇ ਪਹਿਲੇ ਸਮੇਂ 'ਚ ਕੀ ਫਰਕ ਤੁਸੀਂ ਦੇਖਿਆ ਹੈ?
ਬਹੁਤ ਵੱਡਾ ਫਰਕ ਆ ਜੀ, ਮੈਂ ਕਹੂੰਗਾ ਬਹੁਤ ਵੱਡਾ ਫਰਕ ਆ। ਦੇਖੋ, ਅੱਜ ਮੇਰੀ ਪੰਤਾਲੀ ਇਅਰਸ ਓਲਡ ਉਮਰ ਆ, ਅਠਾਰਾਂ ਸਾਲ ਤੋਂ ਬਾਅਦ ਬੰਦੇ ਨੂੰ VOTING ਦਾ ਅਧਿਕਾਰ ਆ, ਬਾਲਗ ਗਿਣਿਆ ਜਾਂਦਾ ਉਹ। ਪਰ ਬੜੀ ਹੈਰਾਨੀ ਵਾਲੀ ਗੱਲ ਆ ਵੀ ਜਿਹੜਾ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦਾ ਦੌਰ ਆ, ਜਦੋਂ ਅਸੀਂ ਯੂਥ ਸੀਗੇ, ਯੂਥ ਤਾਂ ਚਲੋ ਅਸੀਂ ਹੁਣ ਵੀ ਆ, ਫੀਲਿੰਗਸ ਤਾਂ ਸਾਡੀਆਂ ਉਹੀ ਨੇ। ਗੁਰਦਾਸ ਮਾਨ ਸਾਹਿਬ ਨੇ ਬਿਲਕੁਲ ਗੱਲ ਸਹੀ ਕਹੀ ਹੈ ਵੀ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਪਰ ਗੱਲ ਇਹ ਆ ਵੀ ਉਸ ਟਾਈਮ ਦਾ ਤਕਾਜ਼ਾ, ਉਸ ਟਾਈਮ ਦੀ ਸੋਚ ਔਰ ਅੱਜ ਦੀ ਸੋਚ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਉਸ ਟਾਈਮ ਲੋਕ ਜਿੰਦਾ ਦਿਲ ਲੋਕ ਹੁੰਦੇ ਸੀ, ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਸੀਗੀਆਂ, ਉਹਨਾਂ ਦੀਆਂ ਜ਼ਮੀਰਾਂ ਮਰੀਆਂ ਨਹੀਂ ਸੀ ਹੋਈਆਂ। ਜਿਹੜੀ ਗੱਲ ਕਮਿਟਮੈਂਟ ਹੁੰਦੀ ਸੀ, ਉਸ ਕਮਿਟਮੈਂਟ ਦੇ ਖਰਾ ਉਤਰਦੇ ਸੀਗੇ। ਪਰ ਅੱਜ ਬੜੀ ਹੈਰਾਨੀ ਵਾਲੀ ਗੱਲ ਆ ਵੀ ਤੁਸੀਂ ਚੰਦ ਕੁ ਵੋਟਾਂ, ਚੰਦ ਕੁ ਨੋਟਾਂ ਪਿੱਛੇ ਜਾਂ ਕੁਝ, ਮੈਂ ਕਹਿੰਦਾ ਸ਼ਰਾਬ ਕੀ ਆ, ਸ਼ਰਾਬ ਦੀਆਂ ਗੱਲਾਂ ਹੋ ਰਹੀਆਂ ਨੇ, ਬੜੀ ਅਜੀਬ ਜਿਹੀਆਂ ਲੱਗੀਆਂ ਨੇ ਕਿ ਅੱਜ ਇੱਕੀਵੀਂ ਸਦੀ ਦੀ ਡੈਮੋਕ੍ਰੇਸੀ ਦੇ ਵਿੱਚ ਅੱਜ ਵੀ ਸ਼ਰਾਬ ਹਾਵੀ ਹੋ ਗਈ, ਅੱਜ ਵੀ ਨੋਟ ਹਾਵੀ ਹੋ ਗਏ। ਪਰ ਜਿਵੇਂ ਕਹਿੰਦੇ ਕਿ ਵੋਟ ਦਾ ਸਹੀ ਇਸਤੇਮਾਲ, ਵੋਟ ਦੀ ਸਹੀ ਗੱਲਬਾਤ ਐਤਕੀ ਫਿਰ ਨਹੀਂ ਦੇਖਣ ਨੂੰ ਮਿਲੀ ਹੈਗੀ।
ਕਹਿੰਦੇ ਰਾਜਨੀਤੀ, ਪਹਿਲਾਂ ਰਾਜ ਜਦੋਂ ਖੜ ਕੇ ਭਾਲਦਾ ਲੱਭਦਾ ਰਾਜਨੀਤੀ, ਰਾਜਨੀਤੀ ਦਾ ਕੀ ਫਰਕ ਹੈ, ਤੁਸੀਂ ਇਹ ਸਾਨੂੰ ਪੁੱਛਣਾ।
ਦੇਖੋ, ਰਾਜਨੀਤੀ ਜੋ ਮੇਰੀ ਪਰਿਭਾਸ਼ਾ ਦੇ ਵਿੱਚ ਹੈਗੀ ਆ ਡੈਫੀਨੇਸ਼ਨ, ਉਹ ਇਹ ਆ, ਰਾਜ ਕਰਨ ਦੀ ਨੀਤੀ। ਰਾਜ ਕਰਨ ਦੀ ਨੀਤੀ ਡੈਮੋਕ੍ਰੇਸੀ ਵਾਲੀ ਗੱਲ ਨਹੀਂ। ਕੋਈ ਵੀ ਪਾਰਟੀਆਂ ਨੇ, ਕੋਈ ਵੀ ਉਮੀਦਵਾਰ ਨੇ ਜਾਂ ਕੋਈ ਵੀ ਜਿਵੇਂ ਕਹਿੰਦੇ ਆ ਵੀ ਪੋਲੀਟੀਕਲ ਪਾਰਟੀਆਂ ਨੇ, ਰਾਜ ਕਰਨ ਦੀ ਨੀਤੀ, ਜਿਸ ਬੰਦੇ ਨੂੰ ਰਾਜ ਕਰਨ ਦੀ ਨੀਤੀ ਆ ਗਈ ਚਾਣਕਿਆ ਵਾਲੀ, ਉਹ ਸਮਝੋ ਇਸ ਸਮਾਜ ਦੇ ਵਿੱਚ ਕਾਮਯਾਬ ਆ। ਔਰ ਹਾਲਾਂਕਿ ਸਾਡੇ ਵੋਟਰ ਵੀ ਇਸੇ ਸੋਚ ਨੂੰ ਬਹੁਤ ਲਾਈਕ ਜਾਂ ਨਾਲ ਲੈਂਦੇ ਆ। ਉਹ ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਵੋਟਰਾਂ ਦੀ ਸੋਚ ਬਿਲਕੁਲ ਚੇਂਜ ਨਹੀਂ ਹੋਈ ਹੈਗੀ। ਵੋਟਰ ਸਹੀ ਉਮੀਦਵਾਰ ਦਾ ਚੋਣ ਹੀ ਨਹੀਂ ਕਰ ਪਾ ਰਹੇ ਹੈਗੇ, ਜਾਂ ਤਾਂ ਉਹਨਾਂ ਦੇ ਮੂਹਰੇ ਉਮੀਦਵਾਰ ਹੁਣ ਜੇ ਆਪਾਂ ਕਈ ਵਾਰ ਇਹ ਕਹਿ ਦਿੰਦੇ ਆ ਕਿ ਉਮੀਦਵਾਰ ਵਧੀਆ ਹੋਣਾ ਚਾਹੀਦਾ, ਉਮੀਦਵਾਰ ਵਰਤੋਂਗੇ ਤਾਂ ਹੀ ਪਤਾ ਹੋਣਾ ਚਾਹੀਦਾ। ਵੋਟਰ ਨੂੰ ਇਹ ਚਾਹੀਦਾ ਵੀ ਤੁਸੀਂ ਉਮੀਦਵਾਰ ਨੂੰ ਡਿਫਰੈਂਸ ਦੇਖੋ ਵੀ ਕਿਹੜਾ ਉਮੀਦਵਾਰ ਤੁਹਾਡੇ ਕੋਲ ਇਮਾਨਦਾਰੀ ਨਾਲ ਪੇਸ਼ ਹੋ ਰਿਹਾ, ਕਿਹੜਾ ਬੰਦਾ ਤੁਹਾਨੂੰ ਕਿਸੇ ਚੀਜ਼ ਦਾ ਕੋਈ ਲਾਲਚ ਦੇ ਕੇ ਆ ਰਿਹਾ। ਥੋੜ੍ਹਾ ਜਿਹਾ ਡਿਫਰੈਂਸ ਤਾਂ ਕਰੋ ਨਾ। ਤੁਹਾਡੀ ਵੋਟ ਨੂੰ ਕਿਉਂ ਮੁੱਲ ਲਿਆ ਜਾਵੇ, ਕਾਹਦੇ ਵਾਸਤੇ ਲਿਆ ਜਾਵੇ? ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਵੋਟ ਦੇਣ ਦਾ ਅਧਿਕਾਰ ਆ, ਸਾਨੂੰ ਉਮੀਦਵਾਰ ਚੂਜ਼ ਕਰਨ ਦਾ ਅਧਿਕਾਰ ਆ। ਹਿੰਦੁਸਤਾਨ ਦੀ ਜਿਹੜੀ ਰਾਜਨੀਤੀ ਆ, ਕੋਈ ਛੋਟੀ ਰਾਜਨੀਤੀ ਨਹੀਂ ਹੈ। ਪਰ ਬੜੀ ਹੈਰਾਨੀ ਔਰ ਬੜੀ ਅਜੀਬ ਕਿਸਮ ਦੀਆਂ ਗੱਲਾਂ ਨੇ ਕਿ ਤੁਸੀਂ ਅੱਜ ਵੀ ਚੰਦ ਨੋਟਾਂ ਦੇ ਪਿੱਛੇ ਤੇ ਆ ਸ਼ਰਾਬਾਂ ਦੇ ਪਿੱਛੇ ਜਾਂ ਹੋਰ ਕੁਝ ਨਸ਼ਿਆਂ ਦੇ ਪਿੱਛੇ ਕਾਹਦੇ ਵਾਸਤੇ? ਮੈਂ ਇੱਥੇ ਗੱਲ ਸਾਰੇ ਵੋਟਰਾਂ ਦੀ ਨਹੀਂ ਕਰ ਰਿਹਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹਨਾਂ ਵੋਟਰਾਂ ਨੂੰ ਤਹਿ ਦਿਲੋਂ ਸ਼ੁਕਰੀਆ, ਤਹਿ ਦਿਲੋਂ ਸਲਾਮ ਆ ਜਿਨ੍ਹਾਂ ਨੇ ਸੰਵਿਧਾਨਿਕ ਤੌਰ ਤੇ ਆਪਣੇ ਵੋਟ ਦੀ ਇਸਤੇਮਾਲ ਨੂੰ ਸਹੀ ਇਮਾਨਦਾਰੀ ਨਾਲ ਚੂਜ਼ ਕੀਤਾ ਔਰ ਉਸ ਉਸ ਵੋਟ ਦੇ ਅਧਿਕਾਰ ਨੂੰ ਨਿਭਾਇਆ ਵੀ ਹੈ।
ਆਪਾਂ ਸਾਰੇ ਕੈਂਡੀਡੇਟ ਨੂੰ ਨਹੀਂ ਕਹਾਂਗੇ, ਜੇ ਅਗਰ ਇੱਕ ਕੈਂਡੀਡੇਟ ਨਹੀਂ ਦਿੰਦਾ ਤਾਂ ਦੂਜਾ ਦੇ ਦਿੰਦਾ, ਉਹਨੂੰ ਵੋਟ ਨਹੀਂ ਪਊਗੀ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਗੱਲ ਉੱਥੇ ਆ ਵੜੀ, ਵੋਟਰ ਦੀ ਸੋਚ ਤੇ ਡਿਪੈਂਡਡ ਹੈ ਨਾ ਗੱਲ। ਵੋਟਰ, ਜੇ ਵੋਟਰ ਇਹ ਗੱਲ ਸੋਚ ਲਵੇ ਕਿ ਮੈਂ ਆਪਣੀ ਵੋਟ ਉਸ ਇਨਸਾਨ ਨੂੰ ਦੇਣੀ ਆ ਜਿੱਥੇ ਉਹਨੂੰ ਬੰਦਾ ਚੰਗਾ ਲੱਗਦਾ ਉਮੀਦਵਾਰ, ਉਹਨੂੰ ਇਹ ਲੱਗੇ ਕਿ ਇਹ ਬੰਦੇ ਨੇ ਮੇਰੇ ਕੋਲ ਕੋਈ ਲਾਲਚ ਨਹੀਂ ਦਿੱਤਾ, ਪਰ ਇਹਦਾ ਵਿਜ਼ਨ ਵਧੀਆ ਵੀ ਇਹ ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਆਇਆ, ਸਮਾਜ 'ਚ ਆਇਆ, ਇਹਨੇ ਕੁਝ ਗੱਲਾਂ ਮੈਨੂੰ ਵਾਅਦਾ ਕੀਤਾ ਕਿ ਮੈਂ ਜੇ ਮੈਨੂੰ ਤੁਸੀਂ ਇਲੈਕਟਡ ਕਰਾਉਂਗੇ, ਜਿਤਾਓਗੇ ਤਾਂ ਮੈਂ ਫਲਾਣੀ ਚੀਜ਼ ਕਰੂੰ, ਮੈਂ ਫਲਾਣੀ ਚੀਜ਼ ਕਰੂੰ, ਮੈਂ ਫਲਾਣੀ ਚੀਜ਼ ਕਰੂੰ। ਅਸਲ ਦੇ ਵਿੱਚ ਪਤਾ ਕੀ ਆ, ਵੋਟਰਾਂ ਦੀ ਟ੍ਰੈਂਡ ਜਿਹੜੀ ਬਣ ਚੁੱਕੀ ਆ, ਉਹ ਇਹ ਬਣ ਚੁੱਕੀ ਆ ਵੀ ਵੋਟਾਂ ਆ ਗਈਆਂ, ਸੀਜ਼ਨ ਆ ਗਿਆ, ਜਿੰਨਾ ਕੁ ਪੈਸਾ ਇਕੱਠਾ ਕਰ ਹੁੰਦਾ ਕਰ ਲਓ, ਜਿੰਨੀ ਕੁ ਸ਼ਰਾਬ ਇਕੱਠੀ ਕਰ ਹੁੰਦੀ ਆ ਤਾਂ ਸ਼ਰਾਬ ਇਕੱਠੀ ਕਰ ਲਓ। ਔਰ ਮੈਂ ਤਾਂ ਹੈਰਾਨ ਆ ਉਹਨਾਂ ਪਰਿਵਾਰਾਂ ਤੇ ਵੀ ਜਿਨ੍ਹਾਂ ਦੇ ਬਾਰੇ ਮੈਨੂੰ ਸੁਣਨ ਚ ਆਇਆ, ਉਹ ਕੁਛ ਚੰਦ ਇਹੋ ਜਿਹੇ ਲੋਕ ਵੀ ਸੀ ਜਿਨ੍ਹਾਂ ਨੇ ਅੱਜ ਤੱਕ ਕਦੇ ਸ਼ਰਾਬ ਦੀ ਬੋਤਲ ਨਹੀਂ ਦੇਖੀ ਹੋਣੀ, ਉਹਨਾਂ ਨੇ ਵੀ ਵੋਟਾਂ ਦੇ।